ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨਜੋਤ ਸਿੰਘ। ਪਰ ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਹਰ ਪਾਰਟੀ ਦੇ ਵੱਲੋਂ ਜਿਹੜਾ ਹਰ ਹੱਥਕੰਡਾ ਅਪਣਾਇਆ ਜਾ ਰਿਹਾ, ਜਿਹੜੀ ਲੀਡਰਸ਼ਿਪ ਦੇ ਵਿੱਚ ਬਦਲਾਅ ਕੀਤਾ ਜਾ ਰਿਹਾ, ਜਿੱਥੇ ਅੱਜ ਬੀਜੇਪੀ ਦੇ ਵੱਲੋਂ ਆਪਣੇ ਜਿਹੜੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦਾ ਐਲਾਨ ਕੀਤਾ, ਪਰ ਇਧਰਲੇ ਪਾਸੇ ਅਕਾਲੀ ਦਲ ਵੀ ਪੰਜਾਬ ਦੇ ਵਿੱਚ ਸਰਗਰਮ ਹੋ ਚੁੱਕਿਆ, ਜਿੱਥੇ ਕਿ ਅਕਾਲੀ ਦਲ ਨੇ ਪਹਿਲਾਂ ਜਿਹੜਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਚੁਣਿਆ ਜਾਂਦਾ ਤੇ ਉਸ ਤੋਂ ਬਾਅਦ ਫਿਰ ਅਕਾਲੀ ਦਲ ਦੀ ਇੱਕ ਕੋਰ ਕਮੇਟੀ ਦਾ ਐਲਾਨ ਹੁੰਦਾ ਤੇ ਉਸ ਤੋਂ ਬਾਅਦ ਅਕਾਲੀ ਦਲ ਦੀ ਵਰਕਿੰਗ ਕਮੇਟੀ ਦਾ ਐਲਾਨ ਕੀਤਾ ਜਾਂਦਾ, ਤੇ ਹੁਣ ਜ਼ਿਲ੍ਹੇ ਪੱਧਰ ਤੇ ਅਕਾਲੀ ਦਲ ਦੇ ਵੱਲੋਂ ਨਵੇਂ ਜ਼ਿਲ੍ਹਾ ਪ੍ਰਧਾਨਾਂ ਦਾ ਐਲਾਨ ਕਰ ਦਿੱਤਾ ਗਿਆ। ਜਾਣੀ ਕਿ ਹੁਣ ਅਕਾਲੀ ਦਲ ਪੂਰਾ ਜ਼ਿਲ੍ਹਾ ਪੱਧਰ ਤੇ ਜਾਣੀ ਕਿ ਗਰਾਊਂਡ ਦੇ ਉੱਪਰ ਕੰਮ ਕਰਕੇ ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਦੇ ਵੱਲੋਂ ਵਿੱਢ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਪੂਰੀ ਲਿਸਟ ਨਿਕਲ ਕੇ ਸਾਹਮਣੇ ਆਈ ਹੈ ਕਿ ਕਿਹੜੇ ਹਲਕੇ ਦਾ, ਕਿਹੜੇ ਜ਼ਿਲ੍ਹੇ ਦਾ ਕਿਸ ਨੂੰ ਜਿਹੜਾ ਇੰਚਾਰਜ ਲਗਾਇਆ ਗਿਆ, ਜਿਸ ਦੇ ਵਿੱਚ ਕਿ ਅੰਮ੍ਰਿਤਸਰ ਅਰਬਨ ਦਾ ਸੁਰਜੀਤ ਸਿੰਘ ਪਹਿਲਵਾਨ ਨੂੰ ਪ੍ਰਧਾਨ ਲਾਇਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਜਿਹੜਾ ਅਗਲਾ ਜਿਹੜਾ ਪ੍ਰਧਾਨ ਨੇ, ਜਿਹੜਾ ਜ਼ਿਲ੍ਹਾ ਪ੍ਰਧਾਨ ਨੇ, ਉਸ ਦੇ ਵਿੱਚ ਅੰਮ੍ਰਿਤਸਰ ਰੂਰਲ ਦਾ ਜਿਹੜਾ ਰਾਜਵਿੰਦਰ ਸਿੰਘ ਰਾਜਾ ਲਦੇ ਨੂੰ ਲਗਾਇਆ ਗਿਆ ਤੇ ਉਸ ਤੋਂ ਬਾਅਦ ਬਰਨਾਲਾ ਅਰਬਨ ਦਾ ਯਾਦਵਿੰਦਰ ਸਿੰਘ ਬਿੱਟੂ ਦੀਵਾਨਾ ਨੂੰ ਤੇ ਉਸ ਤੋਂ ਬਾਅਦ ਬਰਨਾਲਾ ਰੂਰਲ ਦਾ ਜਿਹੜਾ ਸਤਨਾਮ ਸਿੰਘ ਰਾਹੀ ਤੇ ਉਸ ਤੋਂ ਬਾਅਦ ਫਿਰ ਬਠਿੰਡਾ ਰੂਰਲ ਦਾ ਜਗਸੀਰ ਸਿੰਘ ਕਲਿਆਣ ਤੇ ਉਸ ਤੋਂ ਬਾਅਦ ਬਠਿੰਡਾ ਅਰਬਨ ਦਾ ਸੁਸ਼ੀਲ ਕੁਮਾਰ ਗੋਲਡੀ, ਫਤਿਹਗੜ੍ਹ ਸਾਹਿਬ ਰੂਰਲ ਦਾ ਜਿਹੜਾ ਸ਼ਰਨਜੀਤ ਸਿੰਘ ਚਨਾਥਲ ਤੇ ਉਸ ਤੋਂ ਬਾਅਦ ਫਰੀਦਕੋਟ ਦਾ ਜਿਹੜਾ ਫਰੀਦਕੋਟ ਰੂਰਲ ਦਾ ਜਿਹੜਾ ਲਗਾਇਆ ਗਿਆ ਜਿਹੜਾ ਸ਼ੇਰ ਸਿੰਘ ਮੰਡਵਾਲਾ ਤੇ ਉਸ ਤੋਂ ਬਾਅਦ ਫਰੀਦਕੋਟ ਜਿਹੜਾ ਅਰਬਨ ਦਾ ਸ਼ਹਿਰੀ ਦਾ ਲਗਾਇਆ ਗਿਆ ਸਤੀਸ਼ ਗਰੋਵਰ, ਫਿਰੋਜ਼ਪੁਰ ਦੇ ਵਿੱਚ ਜੋਗਿੰਦਰ ਸਿੰਘ ਜਿੰਦੂ ਨੂੰ ਲਗਾਇਆ ਗਿਆ, ਫਾਜ਼ਿਲਕਾ ਰੂਰਲ ਦਾ ਫਾਜ਼ਿਲਕਾ ਪੇਂਡੂ ਦਾ ਨਵਦੇਵ ਸਿੰਘ ਮਾਨ ਨੂੰ ਨਰਦੇਵ ਸਿੰਘ ਮਾਨ ਨੂੰ ਲਾਇਆ ਗਿਆ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜਾ ਗੁਰਦਾਸਪੁਰ ਦੇ ਵਿੱਚ ਸੁੱਚਾ ਸਿੰਘ ਲੰਗਾਹ, ਜਿਹੜਾ ਕੁਝ ਸਮਾਂ ਪਹਿਲਾਂ ਹੀ ਜਿਹੜੀ ਅਕਾਲੀ ਦਲ ਦੇ ਵਿੱਚ ਦੁਬਾਰਾ ਐਂਟਰੀ ਹੁੰਦੀ ਆ, ਬਹੁਤ ਚਰਚਿਤ ਲੀਡਰ ਨੇ ਸੁੱਚਾ ਸਿੰਘ ਲੰਗਾਹ, ਉਹਨਾਂ ਨੂੰ ਗੁਰਦਾਸਪੁਰ ਦਾ ਜ਼ਿਲ੍ਹਾ ਪ੍ਰਧਾਨ ਲਗਾ ਦਿੱਤਾ ਗਿਆ। ਹੁਸ਼ਿਆਰਪੁਰ ਪੇਂਡੂ ਦਾ ਜਿਹੜਾ ਰੂਰਲ ਦਾ ਲਖਵਿੰਦਰ ਸਿੰਘ ਲੱਕੀ ਤੇ ਹੁਸ਼ਿਆਰਪੁਰ ਜਿਹੜੀ ਸ਼ਹਿਰੀ ਦਾ ਜਿਸ ਦੇ ਵਿੱਚ ਕਿ ਜਤਿੰਦਰ ਸਿੰਘ ਲਾਲੀ ਬਾਜਵਾ ਨੂੰ ਲਗਾਇਆ ਗਿਆ ਤੇ ਉਸ ਤੋਂ ਬਾਅਦ ਜਲੰਧਰ ਅਰਬਨ ਦੇ ਵਿੱਚ ਇਕਬਾਲ ਸਿੰਘ ਢੀਂਡਸਾ ਤੇ ਜਲੰਧਰ ਪੇਂਡੂ ਰੂਰਲ ਦੇ ਵਿੱਚ ਬਚਿੱਤਰ ਸਿੰਘ ਕੋਹਾੜ ਨੂੰ ਲਗਾਇਆ ਗਿਆ ਤੇ ਉਸ ਤੋਂ ਬਾਅਦ ਕਪੂਰਥਲਾ ਦੇ ਵਿੱਚ ਦਲਵਿੰਦਰ ਸਿੰਘ ਸਿੱਧੂ ਤੇ ਸਭ ਤੋਂ ਵੱਡੀ ਗੱਲ ਹੈ ਲੁਧਿਆਣਾ ਦੇ ਵਿੱਚ ਪਰਮਜੀਤ ਸਿੰਘ ਢਿੱਲੋਂ ਤੇ ਲੁਧਿਆਣਾ ਰੂਰਲ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਜਿਹੜਾ ਚੰਦ ਸਿੰਘ ਡੱਲਾ ਨੂੰ ਲਗਾਇਆ ਗਿਆ ਤੇ ਲੁਧਿਆਣਾ ਅਰਬਨ ਦੇ ਵਿੱਚ ਭੁਪਿੰਦਰ ਸਿੰਘ ਭਿੰਦਾ ਨੂੰ ਲਗਾਇਆ ਗਿਆ ਤੇ ਉਸ ਤੋਂ ਬਾਅਦ ਮੋਗਾ ਦੇ ਵਿੱਚ ਨਿਹਾਲ ਸਿੰਘ ਤਲਵੰਡੀ ਨੂੰ ਤੇ ਉਸ ਤੋਂ ਬਾਅਦ ਮਾਨਸਾ ਰੂਰਲ ਦੇ ਵਿੱਚ ਬਲਵੀਰ ਸਿੰਘ ਭੈਰੋਕੇ ਨੂੰ ਪੀਰੋਕੇ ਨੂੰ ਲਗਾਇਆ ਗਿਆ ਤੇ ਮੁਕਤਸਰ ਸਾਹਿਬ ਦੇ ਵਿੱਚ ਜਿਹੜਾ ਕਨਵਰਜੀਤ ਸਿੰਘ ਰੋਜੀ ਬਰਕੰਦੀ ਨੂੰ, ਜਾਣੀ ਕਿ ਕੁਝ ਚਰਚਿਤ ਲੀਡਰ ਹੈ, ਜਿਸ ਤਰੀਕੇ ਸੁੱਚਾ ਸਿੰਘ ਲੰਗਾਹ ਨੂੰ ਫਤਿਹਗੜ੍ਹ ਸਾਹਿਬ ਦਾ, ਮਾਫ ਕਰਨਾ, ਸੁੱਚਾ ਸਿੰਘ ਲੰਗਾਹ ਨੂੰ ਗੁਰਦਾਸਪੁਰ ਦਾ ਤੇ ਇਧਰਲੇ ਪਾਸੇ ਮੁਕਤਸਰ ਸਾਹਿਬ ਦਾ ਜਿਹੜਾ ਕਨਵਰਜੀਤ ਸਿੰਘ ਰੋਜੀ ਬਰਕੰਦੀ ਨੂੰ ਪ੍ਰਧਾਨ ਲਗਾ ਦਿਆ ਗਿਆ, ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ। ਤੇ ਉਸ ਤੋਂ ਬਾਅਦ ਮੋਹਾਲੀ ਦਾ ਪਰਮਿੰਦਰ ਸਿੰਘ ਸੋਹਾਣਾ ਨੂੰ ਲਗਾਇਆ ਗਿਆ, ਪਟਿਆਲਾ ਰੂਰਲ ਦਾ ਜਿਹੜਾ ਜਗਮੀਤ ਸਿੰਘ ਹੈਰੀ ਨੂੰ ਲਗਾਇਆ ਗਿਆ ਤੇ ਉਸ ਤੋਂ ਬਾਅਦ ਪਟਿਆਲਾ ਅਰਬਨ ਦਾ ਜਿਹੜਾ ਅਮਿਤ ਰਾਠੀ ਨੂੰ ਲਗਾਇਆ ਗਿਆ ਤੇ ਉਸ ਤੋਂ ਬਾਅਦ ਪਠਾਨਕੋਟ ਦਾ ਗੁਰਬਚਨ ਸਿੰਘ ਬਬਿਹਾਲ ਨੂੰ ਲਗਾਇਆ ਗਿਆ, ਰੋਪੜ ਰੂਰਲ ਦੇ ਜਿਹੜਾ ਦਰਬਾਰਾ ਸਿੰਘ ਬਾਲਾ ਨੂੰ ਲਗਾਇਆ ਗਿਆ ਤੇ ਉਸ ਤੋਂ ਬਾਅਦ ਸ਼ਹੀਦ ਭਗਤ ਸਿੰਘ ਨਗਰ ਰੂਰਲ ਦਾ ਜਿਹੜਾ ਉਸ ਦੇ ਵਿੱਚ ਸੁਖਦੇਵ ਸਿੰਘ ਸ਼ੁਕਰ ਨੂੰ ਲਗਾਇਆ ਗਿਆ ਤੇ ਉਸੇ ਤਰੀਕੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਅਰਬਨ ਦੇ ਵਿੱਚ ਜਿਹੜਾ ਹੇਮੰਤ ਸਿੰਘ ਬੌਬੀ ਨੂੰ ਲਗਾਇਆ ਗਿਆ, ਸੰਗਰੂਰ ਦੇ ਵਿੱਚ ਤੇਜਿੰਦਰ ਸਿੰਘ ਸੰਘਰੇੜੀ ਨੂੰ ਲਗਾਇਆ ਗਿਆ, ਤਰਨਤਾਰਨ ਦੇ ਵਿੱਚ ਅਲਵਿੰਦਰਪਾਲ ਸਿੰਘ ਪੱਖੋਕੇ ਤੇ ਉਸ ਤੋਂ ਬਾਅਦ ਮਾਨਸਾ ਅਰਬਨ ਦੇ ਵਿੱਚ ਜੋਗਿੰਦਰ ਸਿੰਘ ਸੋਢੀ ਨੂੰ ਲਗਾਇਆ ਗਿਆ। ਜਾਣੀ ਕਿ ਲੰਬੀ ਲਿਸਟ ਆ ਜਿਸ ਦੇ ਵਿੱਚ ਕਿ ਤਕਰੀਬਨ ਤੇਤੀ ਨਾਮ ਨਿਕਲ ਕੇ ਸਾਹਮਣੇ ਆਏ ਨੇ ਕਿ ਜਾਣੀ ਕਿ ਅਕਾਲੀ ਦਲ ਦੇ ਵੱਲੋਂ ਹੁਣ ਧਰਾਤਲ ਦੇ ਉੱਪਰ ਕੰਮ ਕੀਤਾ ਜਾਵੇਗਾ। ਜਾਣੀ ਕਿ ਸਤਾਈ ਨੂੰ ਲੈ ਕੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਦੇ ਵੱਲੋਂ ਹੁਣ ਗਰਾਊਂਡ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਵਿੱਚ ਕਿ ਦੋ ਵੱਡੇ ਚਿਹਰੇ ਜੇਕਰ ਗੱਲ ਕੀਤੀ ਜਾਵੇ, ਚਰਚਿਤ ਨਾਮ ਕਨਵਰਜੀਤ ਸਿੰਘ ਰੋਜੀ ਬਰਕੰਦੀ ਨੂੰ ਮੁਕਤਸਰ ਸਾਹਿਬ ਦਾ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ ਤੇ ਸੁੱਚਾ ਸਿੰਘ ਲੰਗਾਹ ਨੂੰ ਜਿਹੜਾ ਗੁਰਦਾਸਪੁਰ ਦਾ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ।